ਦੇਖੋ, ਮੌਤਾਂ ਨਾ ਜੀ ਪਹਿਲੇ ਦਿਨ ਹੀ ਹੋ ਗਈਆਂ ਸੀ। ਮੌਤਾਂ ਨੂੰ ਦਬਾਇਆ ਗਿਆ, ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ, ਕਿਉਂਕਿ ਇੱਕਦਮ ਹੀ ਮੌਤਾਂ ਫਿਰ ਵੱਧ ਗਈਆਂ, 10 ਤੋਂ ਗਿਣਤੀ ਵੱਧ ਗਈ। ਉਸ ਗੱਲ ਦਾ ਮੀਡੀਆ ਨੇ, ਤੁਸੀਂ ਸਾਰਿਆਂ ਨੇ ਸੰਗਿਆਨ ਲਿਆ, ਤਾਂ ਇਸ ਗੱਲ ਦੀ ਚਰਚਾ ਹੋਈ। ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ICU 'ਚ ਵੀ ਗਿਆ, ਉਹ ਵਿਚਾਰੇ ਬੰਦੇ ਨਹੀਂ ਸੀ, ਉਹਨਾਂ ਨੂੰ ਕੱਲਾ ਵੈਂਟੀਲੇਟਰ ਤੇ ਪਾਇਆ ਹੋਇਆ ਸੀ, ਸਿਰਫ ਇਸ ਲਈ ਕਿ ਜੇ ਇਕੱਠੇ ਐਲਾਨ ਦਾਂਗੇ ਤੇ ਰੌਲਾ ਵੱਧ ਸਕਦਾ। ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ 'ਚ ਹੋ ਚੁੱਕੀਆਂ ਸੀ, ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ। ਇਹ ਸਰਕਾਰ ਇਸ ਤੋਂ ਹੀ ਗੁਨੇਗਾਰ ਹੈ। ਔਰ ਕੱਲ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ, MLA ਜੋ ਟੌਂਗ ਸਾਹਿਬ ਦੇ ਨੇੜਿਓਂ ਜਿਹੜੇ ਉਹ ਲੈ ਕੇ ਆ ਰਹੇ ਆ, ਇਹ ਗੱਲ ਸੱਚਾਈ ਹੈ। ਔਰ ਇਹ ਘਰ ਘਰ ਦੀ ਕਹਾਣੀ ਹੈ, ਪੰਜਾਬ ਦੀ ਕਹਾਣੀ ਹੈ। ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਹੈ, ਸਾਰਾ ਕੁਝ PR exercise ਹੈ, ਮੀਡੀਆ ਦੀ ਐਕਸਰਸਾਈਜ਼ ਹੈ। ਅਸਲੀਅਤ ਗਰਾਊਂਡ ਜ਼ੀਰੋ ਤੇ ਹਾਲਾਤ ਕੁਝ ਹੋਰ ਨੇ।